ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਨਿਸ਼ਾਨ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੈ, ਪਸ਼ੂ ਵਪਾਰ ਦਾ ਕੰਮ ਆ, ਡੇਲੀ ਰੂਟੀਨ ਦੇ ਵਿੱਚ ਇਸ ਘਰੇ ਪਸ਼ੂ ਆਉਂਦੇ ਰਹਿੰਦੇ ਆ ਸੇਲ ਪਰਚੇਜ ਵਾਲੇ। ਤੇ ਅੱਜ ਦੋਸਤੋ ਇਸ ਕਵਰੇਜ ਵਿੱਚ ਟੋਟਲ ਚਾਰ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ। ਚਾਰੇ ਵਹਿੜਾਂ ਸੂਈਆਂ ਸਵਾਈਆਂ ਨੇ। ਕਿੰਨੇ ਕਿੰਨੇ ਦਿਨ ਦਾ ਸਮਾਂ ਹੋ ਗਿਆ ਸੂਈਆਂ ਨੂੰ, ਕੀ ਮਿਲਕ ਰਿਕਾਰਡ, ਕੀ ਮਿਲਕ ਥੱਲੇ ਹਾਜ਼ਰ ਆ ਤੇ ਕੀ ਰੇਟ ਭਾਅ ਪੜਤੇ ਰਹਿਣ ਵਾਲੇ ਆ ਦੋਸਤੋ ਅੱਜ ਇਹਨਾਂ ਪਸ਼ੂਆਂ ਦੇ, ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਮਿਲ ਸਕੇ, ਠੀਕ ਆ ਜੀ। ਸੋ ਬਾਕੀ ਪਸ਼ੂ ਸਾਰੇ ਸੂਏ ਸੁਬਾਏ ਆ ਜੀ, ਦੋ ਡੰਗ ਚੋ ਕੇ ਕੋਈ ਵੀਰ ਪਸਮਾ ਕੇ ਆਪਣੀ ਤਸੱਲੀ ਕਰ ਸਕਦਾ ਤੇ ਇਕੱਲੇ ਇਕੱਲੇ ਪਸ਼ੂ ਦੀ ਡਿਟੇਲ ਲੈ ਲੈਂਦੇ ਆਪਾਂ। ਤੇ ਅੱਜ ਦੋਸਤੋ ਤਰੀਕ ਅਠਾਈ ਫਰਵਰੀ ਆ, ਸਮਾਂ ਕੋਈ ਦੁਪਹਿਰ ਦੇ ਢਾਈ ਕੁ ਵਜੇ ਦਾ, ਤੇ ਮਾਰਨਿੰਗ ਸਵੇਰ ਚਵਾਈ ਕਿੰਨੇ ਕੁ ਸਮੇਂ ਹੋਈ ਹੈ ਇਹਨਾਂ ਪਸ਼ੂਆਂ ਦੀ, ਉਹ ਵੀ ਪੂਰੀ ਡਿਟੇਲ ਲੈ ਲਾਂਗੇ ਆਪਾਂ। ਬਾਕੀ ਆਓ ਆਪਣੀ ਨਰਕ ਪਰਖ ਕਰੋ, ਦੋ ਡੰਗ ਚੋਲੋ, ਇੱਕ ਟਾਈਮ ਚੋਲੋ, ਤਸੱਲੀ ਕਰ ਲਿਓ, ਠੀਕ ਹੈ ਜੀ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਨਿਸ਼ਾਨ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਨਿਸ਼ਾਨ ਭਰਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਠੀਕ ਠਾਕ ਜੀ, ਠੀਕ। ਅੱਜ ਪਸ਼ੂ ਆਪਣੇ ਕੋਲ ਟੋਟਲ ਚਾਰ ਵਹਿੜਾਂ ਨੇ ਜੀ, ਸੂਈਆਂ ਨੇ।
ਹਾਂਜੀ ਮਾ ਚਾਰ ਵੜਾਂ ਵੀਰ ਜੀ। ਹਾਂਜੀ, ਚਾਰੇ ਸੂਈਆਂ ਸਵਾਈਆਂ ਵੀਰ ਜੀ। ਹਾਂਜੀ
ਤੇ ਤਕਰੀਬਨ ਕਿੰਨੇ ਕਿੰਨੇ ਟਾਈਮ ਦੇ ਅੰਦਰ ਅੰਦਰ ਜਿਹੜਾ ਸਮਾਂ ਹੋ ਗਿਆ ਅੱਜ ਸੂਈਆਂ ਨੂੰ ਇਹਨਾਂ ਨੂੰ?
ਵੀਰ ਜੀ, ਦੋ ਆ ਵੀਹਾਂ ਬਾਈਆਂ ਦਿਨਾਂ ਦੇ ਹਿਸਾਬ ਨਾਲ ਸੂਈਆਂ, ਦੋਵਾਂ ਦੇ ਮਗਰੀ ਵੱਛੇ ਆ।
ਹੂੰ
ਤੇ ਇੱਕ ਵੀਰ ਜੀ ਦੋ ਮਹੀਨੇ ਸੂਈ ਆ ਤੇ ਇੱਕ ਕੋਈ ਵੀਹਾਂ ਦਿਨਾਂ ਦੀ ਸੂਈ ਆ।
ਠੀਕ ਹੈ ਜੀ।
ਹਾਂਜੀ,
ਲਓ ਜੀ, ਸੋ ਦੋਸਤੋ ਬਾਕੀ ਆਪਾਂ ਸ਼ੁਰੂਆਤ ਕਰਦੇ ਹਾਂ।
ਬਾਕੀ ਆ ਸੀਲ ਸਲੱਗ ਪੂਰੀ ਆ ਵੀਰ ਜੀ।
ਹਾਂ ਨਿਸ਼ਾਨ ਬਾਈ, ਪਹਿਲਾਂ ਇੱਥੋਂ ਸ਼ੁਰੂਆਤ ਕਰਦੇ ਹਾਂ ਆਪਾਂ।
ਹਾਂ ਹਾਂਜੀ,
ਇਹ ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਦੂਜਾ ਸੂਆ ਸੂਈ ਆ, ਕੋਈ ਦੂਜਾ ਮੰਨ ਲੇ, ਤੀਜਾ ਮੰਨ ਲੇ, ਬਾਕੀ ਆ ਸੀਲ ਸਲੱਗ ਪੂਰੀ ਆ ਵੀਰ ਜੀ।
ਲਓ ਜੀ, ਠੀਕ ਹੈ ਜੀ।
ਹਾਂ,
ਲਓ ਦੋਸਤੋ, ਦੂਜਾ ਸੂਆ ਵੀ ਕੋਈ ਵੀਰ ਮੰਨ ਕੇ ਤੁਸੀਂ, ਠੀਕ ਹੈ ਜੀ, ਇੱਕ ਸੌਦਾ ਕਰ ਸਕਦੇ ਜੇ। ਅੱਜ ਸਮਾਂ ਇਹਨੂੰ ਦੱਸਿਓ ਇੱਕ ਵਾਰੀ ਫੇਰ, ਕਿੰਨਾ ਕੁ ਟਾਈਮ ਹੋ ਗਿਆ?
ਵੀਹ ਬਾਈ ਦਿਨ ਹੋ ਗਏ ਵੀਰ ਜੀ ਸੂਈ ਨੂੰ।
ਵੀਹ ਬਾਈ ਦਿਨ। ਬੱਚਾ ਮਗਰ ਦੇ ਬੱਚਾ, ਮਗਰ ਬੱਚਾ।
ਹਾਂਜੀ, ਮੈਲਾ ਮਗਰ ਵੱਛਾ ਵੱਛਾ ਵੀਰ ਜੀ। ਹਾਂਜੀ,
ਤੇ ਹੁਣ ਵੀਹਾਂ ਬਾਈਆਂ ਦਿਨਾਂ ਤੇ ਨਿਸ਼ਾਨ ਕਿੰਨੇ ਕੁ ਦੁੱਧ ਤੇ ਆ ਗਈ ਆ?
ਸੋਲਾਂ ਸਾਢੇ ਸੋਲਾਂ ਕਿੱਲੋ ਵੀਰ ਜੀ ਦੁੱਧ ਬਣਾ ਕੇ ਦੇਵਾਂਗੇ।
ਸੋਲਾਂ ਸਾਢੇ ਸੋਲਾਂ।
ਹਾਂਜੀ, ਬਾਕੀ ਆਪਾਂ ਚਵਾਈ ਕਰਦੇ ਸਾਢੇ ਪੰਜ ਤੋਂ ਸਾਢੇ ਪੰਜ, ਮਤਲਬ ਮੈਂ ਇਕੱਲਾ ਹੀ ਚੋਂਦਾ ਵੀਰ ਜੀ।
ਠੀਕ ਹੈ ਜੀ। ਹਾਂ,
ਕਈ ਵੀਰ ਆਖ ਦਿੰਦੇ ਆ ਤੂੰ ਮਤਲਬ ਸਾਢੇ ਪੰਜ ਸਾਰੀਆਂ, ਤੁਹਾਨੂੰ ਵੀ ਪਤਾ ਵੀਰ ਜੀ ਸਾਢੇ ਪੰਜ ਉੱਠ ਕੇ ਇੱਕੇ ਟਾਈਮ ਤੇ ਚੋਈਆਂ ਨਹੀਂ ਜਾਣੀਆਂ।
ਤਾਂ ਸ਼ੁਰੂਆਤ ਹੋ ਜਾਂਦੀ ਆ ਵੀ ਸਾਢੇ ਪੰਜ ਵਜੇ ਸਟਾਰਟ ਹੋ ਜਾਂਦਾ ਆ, ਸਾਢੇ ਛੇ ਛੇ ਵਜੇ ਦਾ ਘੰਟਾ ਲੱਗ ਹੀ ਜਾਂਦਾ ਪਸ਼ੂ ਚੋਂਦੇ ਜਾਂਦੇ ਆ।
ਹਾਂਜੀ, ਸਾਢੇ ਪੰਜ ਚੋਣ ਲੱਗ, ਹਾਂਜੀ ਚੋਣ ਲੱਗ ਪੈਂਦਾ ਮੈਂ ਵੀਰ ਜੀ। ਹਾਂਜੀ ਹਾਂ, ਅੱਧਾ ਪੌਣਾ ਘੰਟਾ ਵੀਰ ਜੀ ਲੱਗ ਜਾਂਦਾ ਮੈਨੂੰ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਕਿਉਂਕਿ ਦੁੱਧ ਦੇ ਹਿਸਾਬ ਨਾਲ, ਜੇ ਹਿਸਾਬ ਨਾਲ ਡੰਗਰ ਨੇ ਦੁੱਧ ਦੇਣਾ, ਉਹਨਾਂ ਟਾਈਮ ਹੀ ਲੱਗਣਾ ਵੀਰ ਜੀ।
ਹਾਂਜੀ ਹਾਂਜੀ।
ਹਾਂਜੀ,
ਲਓ ਦੋਸਤੋ, ਹੁਣ ਆਪਾਂ ਸੋਲਾਂ ਕਿਲੋ ਚਵਾ ਦਾਂਗੇ ਇਹਦੇ ਥੱਲੇ, ਸਾਢੇ ਸੋਲਾਂ।
ਸਾਢੇ ਸੋਲਾਂ ਵੀਰ ਜੀ। ਹਾਂ, ਬਾਕੀ ਐ ਕੋਈ ਗੱਲਬਾਤ ਨਹੀਂ ਆ, ਹੱਥੀ ਚਵਾਈ ਵਾਲਾ ਥਣ ਲੱਗਾ ਵੀਰ ਜੀ।
ਲਓ ਜੀ, ਸਾਢੇ ਸੋਲਾਂ ਦੋਸਤੋ ਦੁੱਧ ਵੀਰਾਂ ਦਾ ਵੀ ਆਪਾਂ ਚਵਾ ਦਾਂਗੇ, ਠੀਕ ਆ। ਵੀਹਾਂ ਤੋਂ ਪਲੱਸ ਜਿਹੜਾ ਟਾਈਮ ਹੋ ਗਿਆ, ਵੀਹ ਬਾਈ ਕੋਈ ਸਮਾਂ ਮੰਨ ਕੇ ਸੌਦਾ ਕਰ ਲਿਓ।
ਮੈਲਾ ਮੂਲਾ ਤਾਂ ਡਈ ਗਾਂ ਮਾਰਨ ਅਜੇ।
ਅੱਛਾ ਜੀ।
ਹਾਂਜੀ
ਲਓ ਜੀ, ਬਾਕੀ ਅਗਲੇ ਥਣਾ ਤੇ ਪਿਛਲੇ ਥਣਾ ਦਾ ਦੁੱਧ ਪੂਰਾ ਜੀ।
ਹਾਂ, ਪੂਰਾ ਪੂਰਾ ਵੀਰ ਜੀ।
ਲਓ ਜੀ, ਠੀਕ ਆ।
ਜੇ ਹੋਇਆ ਵੱਧ ਘੱਟ ਤੇ ਆਪਾਂ ਵੀਰ ਜੀ ਪਹਿਲੋਂ ਦੱਸ ਦੇਣਾ ਸੀ।
ਬਾਕੀ ਥਣ ਥੁਣ ਦੀ ਇਹ ਸ਼ੇਪ ਆ ਦੋਸਤੋ, ਸਾਈਜ਼ ਥਣ ਦਾ ਤੁਸੀਂ ਵੇਖ ਕੇ ਚੈੱਕ ਕਰ ਲਓ।
ਹਾਂ, ਜਿੱਦਾਂ ਮਰਜ਼ੀ, ਕੁਛ ਨਹੀਂ ਆਂਦੀ ਵੀਰ ਜੀ, ਜਿੱਦਾਂ ਮਰਜ਼ੀ ਬਈ ਜਾਓ।
ਠੰਡੀ ਧੀਰੀ ਆ ਪੂਰੀ।
ਇਹ ਬਿਨਾਂ ਵੰਗੇ ਤੋਂ ਆਪਾਂ ਚੋਈ ਦੀ ਵੀਰ ਜੀ।
ਲਓ ਜੀ,
ਹਾਂ, ਇਹਦੇ ਗਾੜਲੇ ਥਣ ਵੀ ਬਰਾਬਰ ਜੋ ਤੇ ਮਗਰਲੇ ਬਰਾਬਰ, ਕਿਸੇ ਵੇਲੇ ਤੇ ਦੁੱਧ ਵੱਧ ਘੱਟ ਹੁੰਦਾ ਨਾ, ਇਹਦੇ ਗਾੜੀ ਗਾੜਲੇ ਉਹਨਾਂ ਦੁੱਧ ਤੇ ਮਗਰਲਿਆਂ ਚ ਵੀ ਉਹਨਾਂ ਹੀ ਦੁੱਧ ਵੀਰ ਜੀ।
ਹਾਂ ਹਾਂ ਠੀਕ ਹੈ ਜੀ।
ਹਾਂ,
ਲੈ ਵੀਰ ਨਿਸ਼ਾਨ ਖੋਲ ਕੇ ਤੋਰਦੇ ਇਹਨੂੰ। ਸੋ ਦੋਸਤੋ ਸੋਲਾਂ ਸਾਢੇ ਸੋਲਾਂ ਕਿਲੋ ਹੁਣ ਦੁੱਧ ਇਹਦੇ ਥੱਲੇ ਹਾਜ਼ਰ ਆ। ਮਗਰ ਵੱਛਾ ਮੇਲ ਕਾਫ। ਸੂਆ ਚਾਹੇ ਕੋਈ ਵੀਰ ਦੂਜਾ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ, ਚਾਹੇ ਤੀਜਾ ਮੰਨ ਲਿਓ।
ਭਾਵੇਂ ਤੀਜਾ ਮੰਨ ਲੈ, ਭਾਵੇਂ ਦੂਜਾ ਮੰਨ ਲੈ।
ਤੇ ਕੱਦ ਵੀ ਜਿਹੜਾ ਮੀਡੀਅਮ ਮੀਡੀਅਮ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਬਾਕੀ ਬੇਲ ਬੂਲ ਬਥੇਰੀ ਲੰਮੀ ਵੀਰ ਜੀ।
ਲੰਬਾਈ ਪੂਰੀ ਆ, ਮੀਡੀਅਮ ਹਾਈਟ ਕੱਦ। ਬਾਕੀ ਥਣ ਚੱਡਾ ਤੁਸੀਂ ਆ ਵੇਖ ਕੇ ਚੈੱਕ ਕਰ ਲਓ, ਫਾੜੀ ਵਾਲਾ ਚੱਡਾ। ਤੇ ਆ ਲਓ ਜੀ,
ਆ ਜਾ ਬੱਚੇ,
ਹਾਂਜੀ ਹਾਂਜੀ ਤੋਰ ਲਓ ਜੀ।
ਆ ਜਾ। ਬੱਚਾ ਦਾ ਵੀਰ ਜੀ ਹੋਰ ਲਾ।
ਠੀਕ ਹੈ ਜੀ, ਬੱਚਾ ਦਿਖਾ ਦਈਏ। ਆ ਪਹਿਲੇ ਨੰਬਰ ਤੇ ਆ।
ਹਾਂਜੀ ਹਾਂਜੀ, ਪਹਿਲੇ ਨੰਬਰ ਤੇ।
ਲਓ ਦੋਸਤੋ, ਇਹ ਬੱਚਾ ਜਿਹੜਾ ਇਸ ਪਹਿਲੇ ਨੰਬਰ ਵਾਲੀ ਬੈਠ ਦਾ, ਆਹ ਕਰੋ ਚੈੱਕ। ਠੀਕ ਹੈ ਜੀ।
ਬਾਕੀ ਦੂਜੇ ਨੰਬਰ ਵਾਲੀ ਵੈੜ ਦਾ ਆ ਵੱਛਾ ਜੋ।
ਦੂਜੇ ਨੰਬਰ ਆਹ ਜਿਹੜਾ ਡੱਬਾ ਹੈ।
ਹਾਂਜੀ,
ਲਓ ਦੋਸਤੋ, ਜਿਵੇਂ ਰੰਗ ਆਰ ਸ਼ਹਿਰ ਦਾ ਬਿਲਕੁਲ ਹੁੰਦਾ, ਉਸੇ ਤਰ੍ਹਾਂ ਰੰਗ ਇਸ ਬੱਚੇ ਦਾ। ਜਿਹੜੀ ਹੁਣ ਆਪਾਂ ਤੁਹਾਨੂੰ ਸੈਕਿੰਡ ਨੰਬਰ ਤੇ ਵੈੜ ਦਿਖਾਉਣੀ ਆ, ਤੇ ਬੱਚਾ ਤੁਹਾਨੂੰ ਦਿਖਾਤਾ। ਠੀਕ ਹੈ ਜੀ। ਤੇ ਮੁੱਲ ਦਾ ਨਿਸ਼ਾਨ ਆਪਾਂ ਕੀ ਕਰਦੇ ਆ ਲੈਣ ਦੇਣ?
ਮੁੱਲ ਕਰਨ ਨੂੰ ਭਾਵੇਂ ਪਚਵੰਜਾ ਹਜ਼ਾਰ ਕਰ ਲਈਏ ਵੀਰ ਜੀ, ਅੜਤਾਲੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹੂੰ ਹੂੰ ਅੜਤਾਲੀ ਦੀ।
ਹਾਂਜੀ, ਹਾਂ,
ਠੀਕ ਹੈ ਜੀ। ਲਓ ਦੋਸਤੋ, ਅੜਤਾਲੀ ਹਜ਼ਾਰ ਦੀ ਇਹ।
ਦੁੱਧ ਵੱਧ ਹੀ ਹੋਊਗਾ, ਘਟਦਾ ਨਹੀਂ ਵੀਰ ਜੀ ਦੁੱਧ ਜਿੰਨਾ ਦੱਸਣ ਦੇ ਆਪਾਂ।
ਠੀਕ ਹੈ ਜੀ, ਠੀਕ ਆ,
ਹਾਂਜੀ, ਭਾਵੇਂ ਦੋ ਡੰਗ ਚੋਲੇ, ਭਾਵੇਂ ਤਿੰਨ ਡੰਗ ਚੋਲੇ, ਜਿੱਦਾਂ ਮਰਜ਼ੀ ਆਦੀ ਤਸੱਲੀ ਕਰ ਲੇ।
ਠੀਕ ਹੈ ਜੀ, ਠੀਕ ਹੈ।
ਹਾਂਜੀ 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 ਵੀਰ ਜੀ।
ਨਾਲੇ ਹੈ ਵੀ ਕ੍ਰੋਸ ਆ ਅੱਗੇ ਸਮੇਂ ਨੂੰ ਵੇਖਦੇ ਹੋਏ, ਠੀਕ ਹੈ ਜੀ, ਵਾਧੇ ਬੰਦੀ ਆ।
ਹਾਂਜੀ,
ਇਹੋ ਬੇੜਾ ਨਾਰਮਲ ਆਪਾਂ ਕੋਈ ਗਰਮੀ ਗੁਰਮੀ ਮਹਿਸੂਸ ਨਹੀਂ ਕਰਦੀਆਂ। ਤੇ ਠੀਕ ਹੈ ਜੀ।
ਬਾਕੀ ਬੇਲ ਦੀ ਬਥੇਰੀ ਲੰਮੀ ਵੀਰ ਜੀ। ਹਾਂ,
ਲਓ ਵੀ ਦੋਸਤੋ, ਇਹ ਬੈੜ ਤੁਹਾਨੂੰ ਵਿਖਾਤੀ ਹੈ ਪਹਿਲੇ ਨੰਬਰ ਤੇ। ਰੇਟ ਭਾਅ ਪੜਤਾ ਵੀਰ ਨੇ ਦੱਸ ਹੀ ਦਿੱਤਾ। ਬਾਕੀ ਵੇਣ ਵੂਣ ਕਾਫੀ ਮੋਟੀਆਂ ਨੇ ਦੋਵਾਂ ਸਾਈਡਾਂ ਤੋਂ, ਠੀਕ ਆ, ਤੁਸੀਂ ਆ ਵੇਖ ਹੀ ਰਹੇ ਜੇ ਥਣ ਚੱਡਾ। ਤੇ ਇਸ ਤੋਂ ਬਾਅਦ ਨਿਸ਼ਾਨ ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਆ ਆ ਗਈ ਵਾਈਟ
ਇਹ ਵੀਰ ਜੀ ਤੀਜਾ ਸੂਆ ਸੂਈ ਆ।
ਆ
ਹਾਂਜੀ, ਸੋਲਾਂ ਸਾਢੇ ਸੋਲਾਂ ਕਿਲੋ ਵੀਰ ਜੀ ਨੈਟ ਦੁੱਧ ਇਹਦੇ ਥੱਲੇ ਵੀ ਤਿਆਰ ਆ।
ਸੋਲਾਂ ਸਾਢੇ ਸੋਲਾਂ।
ਹਾਂਜੀ
ਲਓ ਜੀ, ਤੀਜਾ ਸੂਆ ਸੂਈ।
ਹਾਂਜੀ, ਇਹ ਵੀ ਵੀਰ ਜੀ ਵੀਹਾਂ ਬਾਈਆਂ ਦਿਨਾਂ ਦੀ ਸੂਈ ਆ।
ਟਾਈਮ ਇਹਨੂੰ ਕਿੰਨਾ ਕੁ ਹੋ ਗਿਆ ਅੱਜ? ਲਓ ਜੀ, ਵੀਹਾਂ ਬਾਈਆਂ ਦਿਨਾਂ ਦਾ ਸਮਾਂ ਹੋ ਗਿਆ ਦੋਸਤੋ ਸੂਈ ਨੂੰ ਇਸ ਵੈੜ ਨੂੰ ਵੀ।
ਬਾਕੀ ਥਾਣ ਥੂਣ ਚੰਗਾ ਸਵਾਈ 'ਚ ਲੱਗਾ ਵੀਰ ਜੀ ਇਹਨੂੰ।
ਹਾਂ ਠੀਕ ਹੈ ਜੀ।
ਹਾਂ,
ਆਹ ਕਰੋ ਚੈੱਕ, ਥਣ ਥੁਣ ਬਹੁਤ ਸੋਹਣਾ ਦੋਸਤੋ, ਹੱਥੀ ਚਵਾਈ ਵਾਲਾ ਥਣ, ਮੁੱਠੀ ਮੁੱਠੀ ਥਣ। ਤੇ ਮਗਰ ਇਹਦੇ ਕੀ ਹੈ ਜੀ?
ਇਹਦੇ ਮਗਰ ਹੀ ਵੱਛਾ ਵੀਰ ਜੀ।
ਪੱਛਾ। ਅੱਛਾ, ਵੀਹਾਂ ਬਾਈਆਂ ਦਿਨਾਂ ਦੀ ਸੂਈ ਹੈ ਤੇ ਕਿੰਨਾ ਕੁ ਦੁੱਧ ਹੋਣਾ ਮੌਕੇ ਤੇ?
ਹਾਂਜੀ ਹਾਂਜੀ, ਦੁੱਧ ਸੋਲਾਂ ਸਾਢੇ ਸੋਲਾਂ ਕਿਲੋ ਵੀਰ ਜੀ।
ਸੋਲਾਂ ਸਾਢੇ ਸੋਲਾਂ। ਲਓ ਜੀ, ਸੋਲਾਂ ਸਾਢੇ ਸੋਲਾਂ ਕਿਲੋ ਦੁੱਧ ਇਸ ਵੈੜ ਦੇ ਵੀ ਥੱਲੇ ਆ। ਦੁੱਧ ਦੋ ਵੈੜਾਂ ਦੇ ਥੱਲੇ ਦੋਸਤੋ ਇੱਕੋ ਜਿਹਾ, ਇੱਕ ਪਹਿਲੇ ਨੰਬਰ ਤੇ ਦਿਖਾਈ ਆਪਾਂ ਤੁਹਾਨੂੰ, ਇਸ ਸੈਕਿੰਡ ਨੰਬਰ ਤੇ ਆ। ਕੱਦ ਇਸ ਵੈੜ ਦਾ ਵੱਡਾ, ਵੱਡੇ ਕੱਦ ਕਾਠ ਦੇ ਵਿੱਚ ਆ। ਬੇਲ ਬੂਲ ਇਹਦੀ ਤੁਸੀਂ ਵੇਖ ਕੇ ਚੈੱਕ ਕਰੋ, ਲੰਬਾਈ ਪੂਰੀ ਆ, ਉਚਾਈ ਵੀ ਪੂਰੀ ਆ, ਠੀਕ ਆ। ਬਾਕੀ ਆ ਥਣ ਭਾਂਡਾ ਇੱਕ ਵਾਰੀ ਜ਼ਰੂਰ ਦੇਖੋ ਬੈਕ ਸਾਈਡ ਤੋਂ।
ਨਿਸ਼ਾਨ ਚੋਣ ਚਾਣ ਇਹਦਾ ਵੀ ਇੱਕ ਨੰਬਰ ਹੀ ਹੈ।
ਇੱਕ ਨੰਬਰ ਇੱਕ ਨੰਬਰ ਵੀਰ ਜੀ, ਚਾਰੇ ਵੜਾਂ ਦੇ ਵਿੱਚ ਥਣਾਂ 'ਚ ਕਿਸੇ 'ਚ ਨਹੀਂ ਭੂਰ ਛੱਟਾ ਹੈਗਾ, ਨਾ ਕੋਈ ਵੱਧ ਘੱਟ ਆ, ਬਰਾਬਰ ਚਾਰੇ ਥਣ ਸਾਰੀਆਂ ਗਾਵਾਂ ਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਆਹ ਫੇਸ ਕੁਆਲਿਟੀ। ਹਾਂ ਜੀ, ਹਾਂ
ਬਾਕੀ ਹਜੇ ਇੱਕ ਦੋ ਵਾਰੀ ਨਹਾਤੀ ਗਈ, ਹੋਰ ਲਿਸ਼ਕ ਪਾਣਾ ਇਹਨੇ, ਹਜੇ ਆ ਵਾਲ ਵੂਲ ਜੇ ਘੱਟ ਆ।
ਹਾਂ ਹਾਂ ਹਾਂ।
ਬਸ ਬਸ ਹੌਲੀ ਆ ਜਾ ਆ ਜਾ ਆ ਜਾ।
ਲਓ ਜੀ,
ਜਿੱਦਾਂ ਮਰਜ਼ੀ, ਕੁਛ ਨਹੀਂ ਆਂਦੀ ਵੀਰ ਜੀ।
ਲੈ ਵੀ ਨਿਸ਼ਾਨ ਬਾਈ, ਇਹਦਾ ਫਿਰ ਕੀ ਕਰਦੇ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਤਰਵੰਜਾ ਹਜ਼ਾਰ,
ਹਾਂ,
ਇਹ ਸਾਢੇ ਸੰਤਾਲੀ ਹਜ਼ਾਰ ਦੀ ਦੇਵਾਂਗੇ ਵੀਰ ਜੀ।
ਸਾਢੇ ਸੰਤਾਲੀ ਦੀ।
ਹਾਂਜੀ ਹਾਂਜੀ।
ਠੀਕ ਹੈ ਭਰਾ। ਲਓ ਦੋਸਤੋ, ਸਾਢੇ ਸੰਤਾਲੀ ਹਜ਼ਾਰ ਦੀ ਇਹ ਵੈੜ ਮਿਲ ਜੂਗੀ। ਠੀਕ ਆ, ਡਿਮਾਂਡ ਕੁਛ ਵੀ ਹੋਵੇ ਪਰ ਸਾਢੇ ਸੰਤਾਲੀ ਹਜ਼ਾਰ ਲੈਣ ਦੇਣਾ।
ਬਾਕੀ ਬਾਕੀ ਜਿੰਨੇ ਵੀ ਰੇਟ ਆਪਾਂ ਦੱਸਣ ਦੇ ਵੀਰ ਜੀ, ਥੋੜਾ ਬੜਾ ਮਾੜਾ ਮੋੜੀ ਮਾਨਤਾਨ ਹੋਣਾ, ਕੋਈ ਜ਼ਿਆਦਾ ਮਾਨਤਾਨ ਨਹੀਂ ਹੋਣਾ। ਬਾਕੀ ਆਪਾਂ ਦੁੱਧ ਜਿੰਨਾ ਦੱਸਿਆ ਉਹਦੇ ਨੂੰ ਵਧੂਗਾ, ਘਟਦਾ ਨਹੀਂ ਦੁੱਧ ਵੀਰ ਜੀ।
ਠੀਕ ਹੈ ਜੀ,
ਹਾਂ, ਇੱਥੇ ਆਵੇ ਦੋ ਡੰਗ ਰਵੇ ਭਾਵੇਂ, ਜਿੱਦਾਂ ਮਰਜ਼ੀ ਆਪਦੀ ਤਸੱਲੀ ਕਰਕੇ ਖੜ ਸਕਦਾ। ਹਾਂਜੀ
ਠੀਕ ਹੈ ਜੀ, ਠੀਕ ਹੈ। ਲਓ ਵੀ, ਠੀਕ ਹੈ। ਇਹ ਦੋਸਤੋ ਵੈੜ ਸੀ ਸੈਕਿੰਡ ਨੰਬਰ ਤੇ, ਦੂਜੇ ਨੰਬਰ ਤੇ, ਤੀਸਰੇ ਨੰਬਰ ਤੇ ਆ ਆ ਗਈ ਆਪਣੇ ਕੋਲ ਨਿਸ਼ਾਨ ਇੱਕ ਰੰਗ ਕਾਲੀ।
ਹਾਂਜੀ। ਇਹ ਵੀਰ ਜੀ ਦੂਜਾ ਸੂਆ ਸੂਈ ਆ।
ਦੂਜਾ।
ਹਾਂਜੀ, ਇਹਦੇ ਮਗਰ ਵੱਛਾ ਵੀਰ ਜੀ।
ਅੱਛਾ ਜੀ,
ਇਹ ਉੱਨੀਆਂ ਉੱਨੀਆਂ ਵੀਹਾਂ ਦਿਨਾਂ ਦੀ ਸੂਈ ਵੀਰ ਜੀ।
ਉੱਨੀਆਂ ਵੀਹਾਂ ਦਿਨਾਂ ਦੀ।
ਹਾਂਜੀ।
ਲਓ ਦੋਸਤੋ, ਉੱਨੀਆਂ ਵੀਹਾਂ ਦਿਨਾਂ ਦਾ ਆਈਡੀਆ, ਇਹ ਵੀ ਵੈੜ ਸੂਈ ਆ। ਸਮਾਂ ਫਿਰ ਸਾਰੀਆਂ ਨੂੰ ਵੀਹ ਵੀਹ ਦਿਨ ਤੋਂ ਉੱਤੇ ਪਲੱਸ ਵੀਹ ਦਿਨ ਬਾਈ ਦਿਨ ਇਹਨਾਂ ਨਹੀਂ ਆ,
ਨਹੀਂ, ਇਹਨੂੰ ਘੱਟ ਆ ਵੀਰ ਜੀ, ਇੰਨੇ ਦਿਨ ਹੀ ਆ ਜਿੰਨੇ ਹੋਏ ਆ ਉਹਨਾਂ ਨੂੰ।
ਵੀਹਾਂ ਦਿਨਾਂ ਦੇ ਅੰਦਰ ਹੀ ਆ।
ਹਾਂਜੀ ਹਾਂਜੀ, ਉੱਨੀ ਵੀਹ ਦਿਨ ਹੋ ਗਏ।
ਦੂਜਾ ਸੂਆ ਇਹਦੇ ਥੱਲੇ ਹੁਣ ਕਿੰਨਾ ਦੁੱਧ ਆ?
ਹਾਂਜੀ। ਦੂਜਾ ਦੁੱਧ ਵੀਰ ਜੀ ਗਿਆਰਾਂ ਦਸ ਕਿਲੋ ਕਰਕੇ ਆਪਾਂ ਦਵਾਂਗੇ ਬੈੜ ਵੀਰ ਜੀ।
ਹੈ ਗਿਆਰਾਂ ਤੇ ਦਸ ਕਿਲੋ।
ਹਾਂਜੀ, ਹੈ ਗਿਆਰਾਂ।
ਕੋਈ ਭੈਣ ਭਰਾ ਦੂਰੋਂ ਨੇੜਿਓਂ ਆ ਕੇ ਚੋਲੇ, ਦੋ ਡੰਗ ਚੋਲੇ ਹੈ।
ਹਾਂ, ਦਸ ਕਿਲੋ। ਹਾਂਜੀ, ਦੋ ਡੰਗ ਚੋਵੇ ਭਾਵੇਂ ਤਿੰਨ ਡੰਗ ਚੋਵੇ, ਹੋਊਗਾ ਗਿਆਰਾਂ ਹੀ, ਦਸ ਕਿਲੋ ਕਰਕੇ ਸੌਦਾ ਕਰ ਲੇ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ। ਕਈ ਵੀਰ ਜਿੱਦਣ ਜੇ ਲਾ ਪੈਂਦੇ ਨਾ ਵਿੱਚ, ਕਈ ਹੋਰ ਝੂਠ ਮਾਰਦੇ ਨੇ ਆਪਣੇ ਘਰ।
ਲਓ ਦੋਸਤੋ, ਆ
ਇਹ ਗੱਲ ਨਹੀਂ ਹੈਗੀ ਵੀਰ ਜੀ, ਜਿੰਨਾ ਦੁੱਧ ਦੱਸਿਆ ਉਹਨਾਂ ਚਵਾ ਕੇ ਆਪਾਂ ਦੇਣਾ ਵਾ।
ਕੀ ਆਂਦੇ ਹੁੰਦੇ ਆ,
ਕਈ ਆਂਦੇ ਦਸ, ਮਤਲਬ ਕਈਆਂ ਦੀਆਂ ਵੀਡੀਓ ਦੇ ਵੇਹਨੇ ਦੱਸਦੇ ਕੁਝ ਆ ਤੇ ਨਿਕਲਦਾ ਕੁਝ ਆ।
ਆ ਨਿਕਲਦਾ ਕੁਛ ਹੈ ਵੀ ਇਹ ਗੱਲ ਨਹੀਂ ਵੀ ਗਿਆਰਾਂ ਦੱਸਿਆ ਵੀ ਦਸ ਦੀ ਚੁਆਈ ਕਰ ਲੈਣਾ।
ਹਾਂਜੀ ਹਾਂਜੀ, ਹਾਂ, ਗਿਆਰਾਂ ਹੀ ਨਿਕਲੂਗਾ ਵੀਰ ਜੀ।
ਆਹ ਠੀਕ ਹੈ ਭਰਾ।
ਹਾਂਜੀ,
ਲੈ ਵੀ ਨਿਸ਼ਾਨ ਤੋਰ ਲਾ ਵੀਰੇ ਨੂੰ ਵੀ। ਵੀਹਾਂ ਦਿਨਾਂ ਤੋਂ ਦੋਸਤੋ ਅੰਦਰ ਇਸ ਬੈੜ ਨੂੰ ਸਮਾਂ ਹੋ ਗਿਆ, ਦੂਜਾ ਸੂਆ
ਇੱਕੋ ਦਿਨ ਘੱਟ ਹੀ ਆ, ਭਲਕ ਨੂੰ ਹੋ ਜਾਣੇ ਪੂਰੇ ਇਹਦੇ ਵੀ ਵੀਹ ਦਿਨ।
ਆ। ਬਿਲਕੁਲ ਜੀ, ਬਿਲਕੁਲ।
ਹਾਂਜੀ
ਲੈ ਰਾਤ ਤਾਂ ਪੈ ਗਈ ਕਿ ਤੇ ਵੀਹ ਵੀਹ ਦਿਨ ਦੋਸਤੋ ਜਾਂ ਵੀਹਾਂ ਦਿਨਾਂ ਦੇ ਅੰਦਰ ਤੁਸੀਂ ਸਮਾਂ ਮੰਨ ਲਿਓ, ਠੀਕ ਆ।
ਹਾਂਜੀ।
ਉਨੇ ਵੀਹ ਕੁ ਦਿਨ ਇੱਥੇ ਸਮਾਂ ਹੋਇਆ। ਗਿਆਰਾਂ ਕਿਲੋ ਦੁੱਧ ਪਰ ਦਸ ਕਿਲੋ ਜਾਂ ਗਿਆਰਾਂ ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ। ਮਗਰ ਇਹਦੇ ਵੀ ਬੱਚਾ, ਬਾਕੀ ਚੋਣ ਜਾਣੇ ਵੀ ਬਿਲਕੁਲ ਫਿੱਟ ਫਾਟ ਹੈ।
ਇੱਕ ਨੰਬਰ ਇੱਕ ਨੰਬਰ ਵੀਰ ਜੀ, ਇੱਕ ਨੰਬਰ।
ਠੀਕ ਹੈ ਜੀ।
ਹਾਂ,
ਲਓ ਵੀ, ਸੋ ਵੈੜ ਚੰਗੀ ਹੈ ਦੋਸਤੋ, ਇਹ ਵੀ ਲਵੀ ਆ, ਠੀਕ ਆ ਜੀ। ਬਾਹਲੀ ਉਮਰ ਨਹੀਂ ਹੈਗੀ, ਬਿਲਕੁਲ ਛੋਟੇ ਸੂਬੇ ਦੇ ਵਿੱਚ ਆ, ਦੂਜਾ ਸੂਬਾ, ਠੀਕ ਆ। ਬਾਕੀ ਥਾਨ ਤੁਹਾਨੂੰ ਵੀ ਪੂਰਾ ਹੱਥੀ ਚਵਾਈ ਵਾਲਾ ਆਹ ਕਰੋ ਚੈੱਕ। ਲੈ ਵੀ ਨਿਸ਼ਾਨ ਬਾਈ, ਤੋਰੀ ਮਾੜਾ ਜਿਹਾ।
ਠੀਕ ਆ ਜੀ। ਸੋ ਕੱਦ ਇਸ ਵੈੜ ਦਾ ਵੀ ਦੋਸਤੋ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ। ਮੀਡੀਅਮ ਕੱਦ ਦਾ ਵੈੜ ਤੁਹਾਨੂੰ ਮਿਲ ਜੂਗੀ। ਬਾਕੀ ਇੱਕ ਵਾਰੀ ਤੁਹਾਨੂੰ ਥੋੜਾ ਨੇੜੇ ਤੋਂ ਆਪਾਂ ਥਣ ਤੁਹਾਨੂੰ ਫਿਰ ਦਿਖਾ ਦਈਏ। ਆਹ ਲੈ, ਹੈ ਠੰਡੀ ਹੈ ਪੂਰੀ।
ਹਾਂਜੀ, ਠੰਡੀ ਵੀਰ ਜੀ, ਕੁਛ ਨਹੀਂ ਆਂਦੀ।
ਆਹ ਲੈ, ਠੀਕ ਹੈ ਜੀ। ਲੈ ਵੀ ਨਿਸ਼ਾਨ ਦਾ ਬੱਚਾ ਦਿਖਾ ਦਈਏ ਕਿਹੜਾ ਬਈ।
ਉਹ ਉਹ ਬੱਚਾ ਵੀਰ ਜੀ ਪੱਠੇ ਖਾਂਦੇ ਜਿਹੜਾ।
ਆਹ ਲਓ ਜੀ,
ਬਾਕੀ ਬੱਚਾ ਪੂਰਾ ਐਕਟਿਵ ਆ।
ਆਹ ਨਹੀਂ ਤੰਦਰੁਸਤ ਆ ਬੱਚੇ।
ਹਾਂਜੀ
ਚਲੋ ਨਾਲੇ ਮਾਰ ਤੋਂ ਬਾਹਰ ਆ ਗਿਆ ਗਾ, ਸਿਆਲ ਸਿਊਲ ਜ਼ਿਆਦਾ ਠੰਡ ਠੁੰਡ ਦਾ ਸਮਾਂ ਨਿਕਲ ਗਿਆ ਵੈਸੇ।
ਹਾਂਜੀ ਹਾਂਜੀ ਹਾਂ ਹਾਂਜੀ ਵੀਰ ਜੀ।
ਤੇ ਇਸ ਤੋਂ ਬਾਅਦ ਇਹਦਾ ਮੁੱਲ ਕਿੰਨਾ ਸੀ ਆਪਾਂ ਦੱਸਿਆ ਬਈ?
ਤੇਤੀ ਹਜ਼ਾਰ ਵੀਰ ਜੀ।
ਤੇਤੀ ਹਜ਼ਾਰ।
ਹਾਂਜੀ।
ਠੀਕ ਆ। ਲੈ ਵੀ ਨਿਸ਼ਾਨ ਇੱਕ ਆਪਣੇ ਕੋਲ ਜਿਹੜੀ ਹੈ ਲਾਸਟ ਵਿੱਚ ਇਹ ਬੈੱਡ
ਇਹਦੇ ਥੱਲੇ ਦੁੱਧ ਵੀਰ ਜੀ ਹੈਗਾ ਸਾਢੇ ਅੱਠ ਨੌ ਕਿੱਲੋ ਹੈਗਾ ਦੁੱਧ।
ਸਾਢੇ ਅੱਠ ਨੌ ਕਿਲੋ,
ਹਾਂਜੀ, ਅੱਠ ਕਿੱਲੋ ਕਰਕੇ ਸੌਦਾ ਕਰ ਲਏ, ਦੋ ਮਹੀਨੇ ਸੂਈ ਆ, ਕੋਈ ਦੋ ਚਾਰ ਦਿਨ ਉੱਤੇ ਹੀ ਹੋਣਗੇ, ਥੱਲੇ ਨਹੀਂ ਹੁੰਦੇ। ਆ ਵੱਛੀ ਇਹਦੇ ਮਗਰ।
ਮਗਰ ਵੱਛੀ ਹੈ।
ਹਾਂਜੀ।
ਲਓ, ਮਹੀਨਾ ਕਿੰਨਾ, ਡੇਢ ਕਿ ਦੋ?
ਨਹੀਂ ਨਹੀਂ, ਦੋ
ਦੋ ਕੁ ਮਹੀਨੇ। ਲਓ ਦੋਸਤੋ ਸਾਢੇ ਅੱਠ, ਸਾਢੇ ਅੱਠ, ਨੌ, ਨੌ ਕਿਲੋ ਦੇ ਲੱਗ ਸਮ ਜਿਹੜਾ ਦੁੱਧ ਆ, ਕੋਈ ਦੋ ਮਹੀਨੇ ਦਾ ਸਮਾਂ ਹੋ ਗਿਆ।
ਦੋ।
ਵੱਛੀ ਆ ਮਗਰ ਤੁਸੀਂ ਵੇਖ ਰਹੇ ਜੀ, ਠੀਕ ਆ ਜੀ। ਇਹ ਵੱਛੀ ਆ ਇਸ ਵੈੜ ਦੇ ਥੱਲੇ ਜਾਂ ਮਗਰ ਬੱਚਾ। ਤੇ ਆਹ ਫੇਸ ਕੁਆਲਿਟੀ ਇੱਕ ਵਾਰੀ ਦਿਖਾ ਦਈਏ ਤੁਹਾਨੂੰ, ਥਣ ਭਾਂਡਾ ਵੀ ਦਿਖਾ ਦਿੰਦੇ ਆ। ਆਹ ਕਰੋ ਚੈੱਕ। ਅੱਛਾ ਨਿਸ਼ਾਨ ਸਾਢੇ ਅੱਠ ਨੌ ਮੌਕੇ ਤੇ, ਠੀਕ ਹੈ ਭਰਾ।
ਹਾਂਜੀ ਹਾਂਜੀ। ਇਹ ਵਿਖਾਵਾ ਘੱਟ ਕਰਦੀ, ਦੁੱਧ ਕੱਢੀ ਆਉਂਦੀ ਪੂਰਾ ਹੀ।
ਹੂੰ ਵੀ ਪਤਾ ਨਹੀਂ ਲੱਗਦਾ ਕਿੱਥੋਂ ਆਈ ਜਾਂਦਾ।
ਠੀਕ ਆ ਕੋਈ ਵੀਰ। ਹਾਂ ਹਾਂਜੀ, ਕਿਉਂਕਿ ਇਹਦੇ ਨਾੜ ਨੂੜ ਵੀ ਨਹੀਂ ਹੈਗੀ ਕੋਈ, ਏਦਾਂ ਘੱਟ ਹੀ ਆ। ਬਾਕੀ ਉਹ ਦੂਜੀਆਂ ਗਾਵਾਂ ਦੇ ਵਾਧੂ ਮੋਟੀਆਂ, ਇਹਦੇ ਘੱਟ ਆ। ਬਾਕੀ ਕੁਛ ਨਹੀਂ ਆਂਦੀ, ਜਿੱਦਾਂ ਮਰਜ਼ੀ ਹੱਥ ਹੁੱਥ ਫੇਰੀ ਜਾਓ।
ਲਓ ਜੀ, ਬਾਕੀ ਥਣ ਵੀ ਚਲੋ ਮੁੱਠੀ ਆ, ਹੱਥੀ ਚਵਾਈ।
ਹਾਂਜੀ, ਮੁੱਠੀ ਚਵਾਈ ਵਾਲਾ ਵੀਰ ਜੀ। ਹਾਂਜੀ, ਬਾਕੀ ਸੀਲ ਸਲੱਗ ਪੂਰੀ ਆ।
ਹਾਂ ਲਓ ਵੀ ਦੋਸਤੋ, ਸੀਲ ਸਲੱਗ ਪੂਰੀ ਆ ਦੋਸਤੋ, ਕੱਦ ਕੁੱਦ ਚੰਗਾ ਸੋਹਣਾ, ਵੱਡੀ ਆ, ਕੱਦ ਵੀ ਸੋਹਣਾ ਤੇ ਮਗਰ ਵੱਛੀ ਆ, ਦੋ ਕੁ ਮਹੀਨੇ ਦਾ ਸੂਆ, ਦੂਜਾ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਠੀਕ ਆ। ਸਾਢੇ ਅੱਠ ਨੌ ਦੇ ਬਿਲਕੁਲ ਹੁਣ ਚੱਲਣ ਡਈ ਆ ਜਿਹੜੀ ਮੌਕੇ ਤੇ। ਤੇ ਬਾਕੀ ਆ ਤੁਸੀਂ ਤੋਰਾ ਇੱਕ ਵਾਰੀ ਵੇਖ ਲਓ, ਠੀਕ ਆ। ਤੇ ਥਣ ਥੁਣ ਵੀ ਬਿਲਕੁਲ ਤੁਹਾਨੂੰ ਦਿਖਾਤਾ ਆਪਾਂ ਪੂਰਾ ਹੱਥੀ ਚਵਾਈ ਵਾਲਾ। ਸੁਬਾਹ ਕਿੰਨੇ ਕੁ ਵਜੇ ਚਵਾਈ ਕੀਤੀ ਹੈ ਨਿਸ਼ਾਨ?
ਬਾਕੀ ਫੇਸ ਇਹ ਵੀਰ ਜੀ ਆਪਾਂ ਇਹ ਉਹ ਉਹ ਗਾਂ ਤੋਂ ਸ਼ੁਰੂਆਤ ਕੀਤੀ ਆ, ਸਾਢੇ ਪੰਜ ਲੱਗਾ ਚੋਣ ਵੀਰ ਜੀ।
ਆਹ ਇੱਥੇ ਆਉਂਦੇ ਆਉਂਦੇ ਸੱਤ ਵੱਜ ਗਏ।
ਹਾਂ, ਇੱਥੇ ਨਹੀਂ ਸੱਤ ਨਹੀਂ ਵੱਜੇ, ਐਵੇਂ ਮੈਂ ਕਹੀ ਆ ਸੱਤ ਵੱਜ ਗਿਆ, ਅੱਧਾ ਪੌਣਾ ਘੰਟਾ ਲੱਗਦਾ ਵੀਰ ਜੀ।
ਅੱਛਾ ਠੀਕ ਹੈ,
ਚਵਾਈ ਮੈਂ ਕਰਨੀ, ਦੁੱਧ ਬਸ ਬਾਲਟੀ ਭਰ ਕੇ ਦੇਈ ਜਾਣੀ ਮੰਮੀ ਨੂੰ, ਮੰਮੀ ਨੇ ਵਿਹਲੀ ਕਰੀ ਜਾਣੀ, ਬਸ ਗੱਲ ਖਤਮ।
ਆ ਠੀਕ ਆ ਠੀਕ ਆ, ਫਿਰ ਘੰਟਾ ਲੱਗ ਹੀ ਜਾਂਦਾ।
ਹਾਂ ਹਾਂ, ਪੱਠੇ ਪੁੱਠੇ ਪਾਉਂਦਾ ਘੰਟਾ ਲੱਗ ਜਾਂਦਾ ਵਾ, ਆਪਾਂ ਕਹੀ ਖੀਏ ਘੰਟਾ ਲੱਗ ਜਾਂਦਾ ਵਾ।
ਠੀਕ ਹੈ ਠੀਕ ਆ, ਲੱਗ ਜਾਂਦਾ ਵੀਰ, ਬਿਲਕੁਲ ਜੀ ਬਿਲਕੁਲ ਲੱਗ ਜਾਂਦਾ ਸਮਾਂ, ਕੰਮ ਕਰਦੇ ਨੂੰ ਸਮਾਂ ਲੱਗਦਾ ਹੀ ਆ।
ਹਾਂ ਹਾਂਜੀ, ਕਿਉਂਕਿ ਆਪਾਂ ਕਿਹੜਾ ਕਿਸੇ ਤੋਂ ਕੰਮ ਕਰਾਉਣਾ, ਆਪਾਂ ਆਪ ਹੀ ਵੀਰ ਜੀ ਕੰਮ ਕਰਨਾ, ਪੱਠਾ ਡੱਕਾ ਵੀ ਆਪ ਹੀ ਵੱਢਣਾ ਪਾਉਣਾ ਵਾ।
ਹੂੰ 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 ਹੂੰ।
ਹਾਂਜੀ।
ਲਓ ਵੀ ਦੋਸਤੋ, ਆਹ ਤੁਸੀਂ ਥਣ ਦੀ ਕੁਆਲਿਟੀ ਵੇਖ ਕੇ ਚੈੱਕ ਕਰ ਲਓ। ਹੁਣ ਸਾਢੇ ਅੱਠ ਨੌ ਕਿਲੋ ਜਿਹੜਾ ਦੁੱਧ ਵੀਰਾਂ ਦਾ ਵੀ ਆਪਾਂ ਚਵਾ ਦਾਂਗੇ। ਬਾਕੀ ਤੋਰ ਨਿਸ਼ਾਨ ਬਾਈ।
ਆਹ ਲਓ ਜੀ,
ਆ ਗੱਲ ਕਰੀ ਕੌਣ ਹੈ ਪੁੱਛ ਯਾਰ, ਵੀਡੀਓ ਬਣਾਉਂਦੇ ਨੂੰ ਚੱਲ ਜਾ।
ਠੀਕ ਹੈ। ਤੇ ਨਿਸ਼ਾਨ ਫਿਰ ਇਹਦੀ ਮੰਗ ਕੀ ਲੈਣ ਦੇਣ?
ਮੁੱਲ ਤੇ ਉਹਦਾ ਪੰਜੀ ਹਜ਼ਾਰ ਕਰਦੇ ਆ, ਇੱਕੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹੂੰ ਇੱਕੀ ਹਜ਼ਾਰ ਦੀ।
ਹਾਂਜੀ ਹਾਂਜੀ, ਬਸ ਦੇਣ ਵਾਲਾ ਕੰਮ ਹੀ ਵੀਰ ਜੀ, ਦੁੱਧ ਆਪਾਂ ਪੂਰਾ ਚਵਾ ਕੇ ਦੇਣਾ ਜਿੰਨਾ ਆਪਾਂ ਦੱਸਿਆ, ਠੀਕ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂ,
ਲਓ ਦੋਸਤੋ, ਇੱਕੀ ਹਜ਼ਾਰ ਦੀ ਇਹ ਵੈੜ ਮਿਲ ਜੂਗੀ ਤੁਹਾਨੂੰ, ਦੁੱਧ ਦਾ ਜਿੰਨਾ ਤੁਹਾਨੂੰ ਦੱਸਿਆ
ਬਾਕੀ ਜੇ ਬਾਜ਼ਾਰ ਦਾ ਹਿਸਾਬ ਲਾਈਏ ਤੇ ਭਾਵੇਂ ਪੰਜੀ ਮੁੱਲ ਕਰ ਲਈਏ, ਪੰਜੀ ਦੀ ਵਿਕਦੀ ਆ, ਪਰ ਆਪਾਂ ਆਪਣਾ ਹਿਸਾਬ ਨਫਾ ਵੇਖਣਾ ਬਸ ਜਿੱਥੇ ਆਪਾਂ ਨੂੰ ਮਿਲਦਾ ਹੈ, ਬਸ ਗੱਲ ਖਤਮ।
ਆ। ਠੀਕ ਹੈ ਜੀ।
ਹਾਂਜੀ ਵੀਰ ਜੀ,
ਲਓ ਦੋਸਤੋ, ਇੱਕੀ ਹਜ਼ਾਰ ਦੀ ਇਹ ਤੁਹਾਨੂੰ ਵੈੜ ਮਿਲ ਜੂਗੀ। ਲਾਸਟ ਵਿੱਚ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ, ਮਗਰ ਬੱਚਾ ਵੀ।
ਬਾਕੀ ਕੁਛ ਨਹੀਂ ਆਂਦੀ, ਜਿੱਦਾਂ ਮਰਜ਼ੀ ਹੱਥ ਉੱਤੇ ਫੇਰੀ ਜਾਓ ਵੀਰ ਜੀ।
ਹਾਂ ਨਹੀਂ, ਪਸ਼ੂ ਸਾਰੇ ਸੀਲ ਆ ਪੂਰੇ ਹੈ, ਵੰਗਾ ਵੁੰਗਾ ਕਿਸੇ ਨੂੰ ਪਾਉਣ ਦੀ ਲੋੜ ਪੈਂਦੀ ਨਹੀਂ ਲੱਗਦੀ।
ਹਾਂ, ਨਹੀਂ ਵੰਗਾ ਤਿੰਨਾਂ ਨੂੰ ਪਾਈਦਾ ਵੀਰ ਜੀ, ਪਹਿਲੇ ਨੰਬਰ ਵਾਲੀ ਛੱਡ ਕੇ।
ਹਾਂ ਹਾਂ ਹਾਂ, ਚਲੋ ਵੈਸੇ ਹੈ ਤਾਂ ਠੰਡੀਆਂ ਨੇ।
ਹਾਂਜੀ ਹਾਂਜੀ, ਠੰਡੀਆਂ ਸੀ ਲਓ ਵੀਰ ਜੀ।
ਲਓ ਦੋਸਤੋ, ਇਹ ਬੱਚਾ ਸੀਗਾ ਮਗਰ ਫੀਮੇਲ ਕਾਫ, ਤੇ ਆ ਚਾਰ ਵਹਿੜਾਂ ਸੀਗੀਆਂ ਅੱਜ ਵੀਰ ਨਿਸ਼ਾਨ ਉਹਨਾਂ ਦੇ ਕੋਲ, ਤੇ ਚਾਰ ਹੀ ਬੱਚੇ ਤੁਹਾਨੂੰ ਆ ਦਿਖਾਤੇ ਆ। ਤਿੰਨ ਮੇਲ ਕਾਫ ਵੱਛੇ ਨੇ ਤੇ ਇੱਕ ਵੱਛੀ ਜਿਹੜੀ ਆਪਾਂ ਤੁਹਾਨੂੰ ਲਾਸਟ ਵਿੱਚ ਵਹਿੜ ਦਿਖਾਤੀ ਆ। ਤੇ ਬਾਕੀ ਪਸ਼ੂ ਚੰਗੇ ਆ, ਰੇਟ ਪੜਤਾ ਬਿਲਕੁਲ ਜਾਇਜ਼ ਆ, ਜੈਨੂਅਨ ਰੇਟ ਪੜਤਾ। ਤੇ ਬਿਲਕੁਲ ਅੱਗੇ ਗਰਮੀ ਭਾਰ ਜਿਹੜਾ ਕਰਮਾਂ ਵਾਲੀਆਂ ਗਰਮੀ ਆਹ ਤਾਂ ਸਿਆਲ ਤੱਕ ਵੀ ਚੱਲੂ ਚੱਲਣਗੀਆਂ, ਠੀਕ ਆ, ਜਿਹੜੀਆਂ ਅੱਜ ਦੀਆਂ ਸੂਈਆਂ ਨੇ ਜਾਂ ਮਹੀਨੇ ਜਾਂ ਪੱਚੀਆਂ ਦਿਨਾਂ ਦੀਆਂ ਸੂਈਆਂ, ਠੀਕ ਆ। ਤੇ ਨਿਸ਼ਾਨ ਨੰਬਰ ਬੋਲ ਦਈਏ ਬਾਈ ਆਪਣਾ।
ਨੰਬਰ ਹੈਗਾ ਵੀਰ ਜੀ ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਲਓ ਦੋਸਤੋ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਨੇ ਵੀਰ ਨਿਸ਼ਾਨ ਦੇ ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।